ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਤੁਧੈ ਸੁਆਮੀ, ਮਾਨਸ ਕੀ ਗਤ ਏਹੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹਲਾ ਤੀਜਾ, ਵਾਰ ਸਤ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵੀਰਵਾਰ ਵੀਰ ਭਰਮ ਭੁਲਾਏ, ਪ੍ਰੇਤ ਭੂਤ ਸਭ ਦੂਜੇ ਲਾਏ। ਆਪ ਉਪਾਏ ਕਰ ਵੇਖੈ ਵੇਕਾ, ਸਭਨਾ ਕਰਤੇ ਤੇਰੀ ਟੇਕਾ। ਜੀ ਜੰਤ ਤੇਰੀ ਸਰਣਾਈ, ਸੋ ਮਿਲੈ ਜਿਸ ਲਹਿ ਮਿਲਾਈ। ਜੀ ਜੰਤ ਤੇਰੀ ਸਰਣਾਈ, ਸੋ ਮਿਲੈ ਜਿਸ ਲਹਿ ਮਿਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਬਿਲਾਵਲ ਰਾਗ ਦੇ ਅੰਦਰ ਗੁਰੂ ਅਮਰਦਾਸ ਪਿਤਾ ਜੀ ਦੀ ਪਾਵਨ ਬਾਣੀ ਵਾਰ 7 ਦੀ ਵਿਚਾਰ ਚੱਲ ਰਹੀ ਹੈ।
ਅੱਜ ਵੀਰਵਾਰ ਦੀ ਵਿਚਾਰ ਹੋਣ ਜਾ ਰਹੀ ਹੈ ਜੀ। ਵੀਰਵਾਰ ਦੇ ਬਾਰੇ ਗੁਰੂ ਪਿਤਾ ਜੀ ਨੇ ਪਾਵਨ ਬਾਣੀ ਦੇ ਅੰਦਰ ਕੀ ਬਖਸ਼ਿਸ਼ ਕੀਤੀ ਹੈ। ਵੀਰਵਾਰ ਵੀਰ ਭਰਮ ਭੁਲਾਏ। ਹਿੰਦੂ ਮਿਥਿਹਾਸਕ ਦੇ ਅਨੁਸਾਰ ਹਨੂਮਾਨ ਵਰਗੇ ਕੋਈ 52 ਵੀਰ ਨੇ, ਉਹ ਵੀ ਕਹਿੰਦੇ ਭਰਮਾਂ ਦੇ ਵਿੱਚ ਹੀ ਭਟਕਦੇ ਰਹੇ। ਜੋ ਦਾਤਾ ਜੀ ਅੱਜ ਦੇ ਇਹਨਾਂ ਪਾਵਨ ਬਚਨਾਂ ਰਾਹੀਂ ਜੋ ਸਾਨੂੰ ਸੋਝੀ ਬਖਸ਼ਿਸ਼ ਕਰ ਰਹੇ ਨੇ, ਪਰਮਾਤਮਾ ਨੇ ਤੇ ਇੱਕ ਖੇਡ ਰਚੀ ਹੈ, ਜਿਹੜੇ ਉਸ ਇੱਕ ਤੋਂ ਛੁੱਟ ਦੂਸਰੇ ਦੇ ਨਾਲ ਜੁੜਨਗੇ ਉਹ ਤੇ ਭਟਕਣਗੇ, ਉੱਥੇ ਤੇ ਦੁਵਿਧਾਵਾਂ ਪੈਦਾ ਹੋਵਣਗੀਆਂ। ਜਿੱਥੇ ਇੱਕ ਤੋਂ ਇੱਕ ਨੂੰ ਛੱਡ ਕੇ ਅਸੀਂ ਜੇ ਦੂਜੇ ਦੇ ਨਾਲ ਜੁੜਾਂਗੇ ਤੇ ਸਾਡੇ ਰਿਸ਼ਤਿਆਂ ਦੇ ਵਿੱਚ ਵੀ ਦਰਾੜ ਉਦੋਂ ਪੈਦਾ ਹੁੰਦੀ ਹੈ ਜਦੋਂ ਅਸੀਂ ਕਿਸੇ ਦੂਸਰੇ ਦੀ ਝਾਕ ਰੱਖਦੇ ਹਾਂ। ਆਪਾਂ ਰੋਜ਼ਾਨਾ ਰਹਿਰਾਸ ਸਾਹਿਬ ਦੇ ਅੰਦਰ ਵੀ ਬਚਨ ਪੜ੍ਹਦੇ ਹਾਂ, ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਮੈ ਬਾਝ ਸਨਾਤ। ਜਿਹੜੀਆਂ ਆਪਣੇ ਖਸਮ ਨੂੰ ਵਿਸਾਰ ਕੇ ਕੋਈ ਦੂਸਰੇ ਨਾਲ ਜੁੜ ਜਾਂਦੀਆਂ ਨੇ, ਕਹਿੰਦੇ ਉਹ ਕਮਜਾਤ ਨੀਵੀਂ ਜਾਤ ਵਾਲੀ ਨੇ, ਭਾਵ ਚੰਗੇ ਨਹੀਂ ਹੈ। ਇਸੇ ਤਰ੍ਹਾਂ ਹੀ ਅਸੀਂ ਜੇਕਰ ਆਪਣੇ ਖਸਮ ਉਸ ਅਕਾਲ ਪੁਰਖ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਨੂੰ ਛੱਡ ਕੇ ਹੋਰ ਕਿਤੇ ਭਟਕੀਏ, ਕਿਸੇ ਦੂਜੇ ਨਾਲ ਪਿਆਰ ਪਾਈਏ, ਤਾਂ ਅਸੀਂ ਵੀ ਨੀਵੀਂ ਜਾਤ ਵਾਲੇ ਹੀ ਹਾਂ, ਫਿਰ ਭਟਕਾਂਗੇ ਜੀ। ਫਿਰ ਤੇ ਮਨੁੱਖ ਕਦੀ ਕਿਤੇ ਭਟਕੇਗਾ, ਕਦੀ ਕਿਤੇ ਭਟਕੇਗਾ, ਸੋਮਵਾਰ ਕਿਤੇ, ਮੰਗਲਵਾਰ ਕਿਤੇ, ਵੀਰਵਾਰ ਕਿਤੇ ਤੇ ਸ਼ਨੀਵਾਰ ਕਿਤੇ, ਉਹ ਤੇ ਭਟਕੇਗਾ ਫਿਰ। ਕਿਉਂਕਿ ਇਹ ਦਿਨ ਤੇ ਜਿਹੜੇ ਨੇ ਮਨੁੱਖ ਨੇ ਆਪਣੀ ਸਹੂਲਤ ਦੇ ਲਈ ਬਣਾਏ, ਮਹੀਨੇ, ਜਿੰਨੇ ਵੀ ਪਲ, ਪਹਿਰ, ਜਿੰਨਾ ਵੀ ਸਮਾਂ, ਇਹਨੂੰ ਤੇ ਚਲੋ ਮਾਪਿਆ ਗਿਆ ਵੀ 8 ਪਹਿਰ ਦਾ ਦਿਨ ਰਾਤ ਹੈ ਜੀ, ਭਾਵ 24 ਘੰਟੇ ਦਾ।
ਮਨੁੱਖ ਨੇ ਬਤੀਤ ਕਿਸ ਤਰ੍ਹਾਂ ਕਰਨਾ ਹੈ, ਇਹ ਸਾਰਾ ਸਮਾਂ ਇਹ ਪਾਵਨ ਬਾਣੀ ਦੇ ਵਿੱਚ ਬਹੁਤ ਸਰਲ ਅਤੇ ਸੌਖੇ ਤਰੀਕੇ ਦੇ ਨਾਲ ਦੱਸਿਆ ਹੈ। ਪਰ ਮਨੁੱਖ ਸੌਖੇ ਤੇ ਸਰਲ ਤਰੀਕੇ ਨੂੰ ਛੱਡ ਕੇ ਹੋਰ ਭਰਮਾਂ ਦੇ ਵਿੱਚ ਪੈ ਕੇ ਭਟਕਦਾ ਹੈ। ਗੁਰੂ ਪਿਤਾ ਨੇ ਕਹਿਤਾ ਇੱਕ ਦੇ ਨਾਲ ਜੁੜ ਜਾਓ, ਭਟਕਣਾ ਖਤਮ ਹੋ ਜਾਏਗੀ, ਭਰਮਾਂ ਵਿੱਚ ਨਾ ਪਵੋ, ਪਰ ਮਨੁੱਖ ਪੈਂਦਾ। ਕਿਸ ਤਰ੍ਹਾਂ ਭਟਕਦਾ ਜੀ? ਦੁਆਰੇ ਦੁਆਰ ਸੁਆਨ ਜਿਉ ਡੋਲਤ ਨਹਿ ਸੁਧ ਰਾਮ ਭਜਨ ਕੀ। ਗੁਰੂ ਕਹਿੰਦੇ ਨੇ ਭਲਿਆ ਵਾਹਿਗੁਰੂ ਕਹਿ ਤੇ ਕਾਰਜ ਕਰ, ਪਰ ਇਹ ਭੱਜਿਆ ਫਿਰਦਾ ਹੀ ਕਦੀ ਜੋਸ਼ੀਆਂ ਦੇ ਮਗਰ, ਕਦੀ ਬਾਬਿਆਂ ਦੇ ਮਗਰ, ਪਖੰਡੀਆਂ ਦੇ। ਕਹਿੰਦੇ ਇੰਜ ਨਾ ਹੋ ਜੇ, ਉਹ ਹੋਰ ਭਟਕਾਉਂਦੇ ਨੇ, ਫਿਰ ਮਨੁੱਖ ਭਟਕਦਾ ਕਦੀ ਕਿਤੇ ਕਦੀ ਕਿਤੇ। ਇੱਕ ਸ਼ੋਅ ਚੱਲਦਾ ਹੁੰਦਾ ਸੀ ਨਿਰਮਲ ਬਾਬੇ ਦਾ, ਬੜੇ ਉਹਨੇ ਵੇਖੋ ਚੈਨਲਾਂ ਦੇ ਉੱਤੇ ਉਹਨਾਂ ਬੜੇ ਲੋਕ ਕਮਲੇ ਹੋਏ ਸੀ। ਕਿਸੇ ਨੂੰ ਕਹਿੰਦਾ ਜੇ ਸਿੱਖ ਕੋਈ ਜਾਂਦਾ, ਕਹਿੰਦਾ ਹਜ਼ੂਰ ਸਾਹਿਬ ਕਦੀ ਗਏ ਜੇ? ਕਹਿੰਦਾ ਨਹੀਂ ਜੀ। ਕਹਿੰਦਾ ਜੀ ਕਿਰਪਾ ਨਹੀਂ ਹੋ ਰਹੀ। ਕਹਿੰਦੇ ਬਸ ਉੱਥੇ ਕਿਰਪਾ ਰੁਕੀ, ਉੱਥੇ ਚੱਲ ਜਾਓ। ਜੇਕਰ ਕੋਈ ਹਿੰਦੂ ਵੀਰ ਨੇ ਆ ਜਾਣਾ, ਤੂੰ ਇਹ ਮਾਤਾ ਤੇ ਗਿਆ? ਨਹੀਂ ਗਿਆ ਜੀ। ਕਹਿੰਦੇ ਉੱਥੇ ਕਿਰਪਾ ਰੁਕੀ, ਉੱਥੇ ਹੋ ਗਿਆ। ਇਹੋ ਜਿਹੀਆਂ ਗੱਲਾਂ ਉਹ ਬਸ ਕਰਦਾ ਸੀ ਤੇ ਮਨੁੱਖ ਭਟਕਦੇ ਸੀ, ਕੋਈ ਕਿਤੇ ਕੋਈ ਕਿਤੇ ਭਟਕਦਾ ਸੀ। ਗੁਰੂ ਨਾਨਕ ਪਿਤਾ ਜੀ ਨੇ ਤਾਂ ਪਾਵਨ ਬਾਣੀ ਵਿੱਚ ਕਹਿਤਾ, ਕਹਿੰਦੇ ਦੁਬਿਧਾ ਨਾ ਪੜੋ, ਕਹਿੰਦੇ ਦੁਬਿਧਾ ਤੇ ਨਾ ਪਿਆ ਕਰੋ ਭਲਿਓ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ। ਕਹਿੰਦੇ ਇੱਕ ਹਰੀ ਤੋਂ ਸਿਵਾਏ, ਅਕਾਲ ਪੁਰਖ ਤੋਂ ਸਿਵਾਏ ਹੋਰ ਕਿਸੇ ਦੀ ਪੂਜਾ ਨਾ ਕਰੋ। ਮੜੇ ਮਸਾਣ ਨਾ ਜਾਈ, ਕਹਿੰਦੇ ਕਿਸੇ ਮੜੀਆਂ ਮਸਾਣਾ ਕਬਰਾਂ ਤੇ ਨਹੀਂ ਜਾਣਾ ਭਲਿਓ। ਪਰ ਵੀਰਵਾਰ ਦਾ ਦਿਨ ਪਤਾ ਕੀ ਹੈ ਜੀ? ਬੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਨੇ ਗੁਰੂ ਘਰ ਨੂੰ ਵੀ ਉਹ ਵੀਰਵਾਰ ਕਬਰਾਂ ਦੇ ਉੱਤੇ ਤੇਲ ਪਾ ਕੇ ਵੀ ਆਉਂਦੇ ਨੇ। ਆਪਾਂ ਆਪਣੇ ਪਿੰਡ ਦੇ ਵਿੱਚ ਦੇਖ ਲਈਏ, ਬੜੇ ਜਾਣੇ ਜੀ ਕਈ ਉੱਥੇ ਵੀ ਜਾਂਦੇ ਨੇ ਵੀ ਨਹੀਂ ਜੀ ਉੱਥੇ ਵੀ ਜਾਣਾ ਜੀ। ਮੈਂ ਤੇ Ranjit avenue D block Guru Nanak Prakash ਕਥਾ ਕਰਦੀ ਤੇ ਬੜੇ ਜਣੇ ਆਪਣੇ ਪਿੰਡ ਦੇ ਕਈ ਉੱਥੇ ਜੋਗੀ ਪੀਰ ਵੀ ਆਉਂਦੇ ਸੀ ਤੇ ਵੇਖ ਵੇਖ ਕੇ ਮੂੰਹ ਪਰੇ ਨੂੰ ਕਰ ਕਰਕੇ ਜਾਣਾ ਵੀ ਕਦੇ ਵੇਖ ਨਾ ਲਵੇ ਕੋਈ। ਦਾਤਾ ਜੀ ਨੇ ਤੇ ਸਾਨੂੰ ਸ਼ਬਦ ਨਾਲ ਜੋੜਿਆ, ਪਰ ਅਸੀਂ ਵੇਖੋ ਜੋਗੀ ਆਦਿਕ ਕਹਿੰਦੇ ਨੇ ਧੰਨ ਨਾਨਕ ਤੇਰੀ ਵੱਡੀ ਕਮਾਈ। ਪਰ ਅਸੀਂ ਉਹਨਾਂ ਨੂੰ ਭੁੱਲ ਕੇ ਵੇਖੋ ਇਹਨਾਂ ਨੂੰ ਪੂਜੀ ਜਾਂਦੇ ਹਾਂ, ਜਿੱਥੇ ਨਾ ਕੋਈ ਉਹਨਾਂ ਦਾ ਇਤਿਹਾਸ, ਨਾ ਕੋਈ ਕੁਝ ਹੋਰ। ਤੇ ਬੜੇ ਜਾਣੇ ਕਈ ਇਹੋ ਜਿਹੇ ਵੀ ਜਿਹੜੇ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਨੇ, ਉਹ ਤਰ੍ਹਾਂ ਸ਼ਰਾਬਾਂ ਪੀਂਦੇ ਨੇ ਤੇ ਵੀਰ ਵਾਲੇ ਦਿਨ ਕਹਿੰਦੇ ਆ, ਨਹੀਂ ਜੀ ਅੱਜ ਨਹੀਂ ਪੀਣੀ, ਅੱਜ ਵੀਰਵਾਰ ਹੈ, ਪੀਰਾਂ ਦਾ ਦਿਨ ਹੈ। ਭਲਿਓ ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ, ਕਿਹੜਾ ਪੀਰਾਂ ਦਾ ਦਿਨ? ਭਗਤ ਕਬੀਰ ਸਾਹਿਬ ਤੇ ਪਤਾ ਕੀ ਕਹਿੰਦੇ ਨੇ? ਕਬੀਰ ਊਂਗਰਾ ਰਾਮ ਅੱਲੇ ਕਾ ਸਭ ਗੁਰ ਪੀਰ ਹਮਾਰੇ। ਸਾਡੇ ਲਈ ਤਾਂ ਗੁਰੂ ਹੀ ਸਾਡਾ ਸਭ ਕੁਝ ਹੈ ਜੀ। ਆਪਾਂ ਤਾਂ ਜਪਜੀ ਸਾਹਿਬ ਵਿੱਚ ਵੀ ਪੜ੍ਹਦੇ ਹਾਂ ਨਾ, ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਵਤੀ ਮਾਈ। ਸਿੱਖ ਦੇ ਲਈ ਗੁਰੂ ਹੀ ਸ਼ਿਵ ਹੈ, ਗੁਰੂ ਹੀ ਬ੍ਰਹਮਾ ਹੈ, ਗੁਰੂ ਹੀ ਸ਼ਿਵ ਦੀ ਪਤਨੀ ਪਾਰਵਤੀ ਹੈ। ਸਾਡੇ ਲਈ ਗੁਰੂ ਹੀ ਸਾਡਾ ਸਭ ਕੁਝ ਹੈ। ਸਿੱਖ ਕਿਉਂ ਭਟਕੇ? ਇੱਥੇ ਤਾਂ ਬਾਣੀ ਦੇ ਰਾਹੀਂ ਉਪਦੇਸ਼ ਦਿੱਤਾ ਜਾਂਦਾ ਆ। ਇੱਕ ਵਾਰ ਜਦੋਂ 4 ਲੇਨ ਬਣਦੀਆਂ ਪਈਆਂ ਸੀ ਨਾ, ਤੇ ਮਲੇਰਕੋਟਲੇ ਵਾਲੇ ਜਦੋਂ ਇਹ ਬਣਦੀਆਂ ਪਈਆਂ ਸੀ, ਤੇ ਰਾਹ ਦੇ ਵਿੱਚ ਇੱਕ ਕਬਰ ਆ ਗਈ। ਤੇ ਉਹ ਕਹਿੰਦੇ ਵੀ ਇਸ ਤਰ੍ਹਾਂ ਨਹੀਂ ਆਪਾਂ ਢਾਹ ਸਕਦੇ ਵੀ ਇਹ ਤਾਂ ਮੁਸਲਮਾਨਾਂ ਨੂੰ ਪੁੱਛ ਕੇ ਆਈਏ, ਇਹ ਨਾ ਹੋਵੇ ਮੁਸਲਮਾਨ ਸਾਰੇ ਵਿਰੋਧੀ ਹੋ ਜਾਣ ਸਾਡੇ। ਤੇ ਮਲੇਰਕੋਟਲੇ ਤੇ ਅੱਗੇ ਮੁਸਲਮਾਨਾਂ ਦਾ ਗੜ੍ਹ ਹੈ। ਤੇ ਜਦੋਂ ਮੁਸਲਮਾਨ ਵੀਰਾਂ ਕੋਲ ਗਏ ਨਾ ਜੀ, ਇਸ ਤਰ੍ਹਾਂ ਇੱਕ ਮਜ਼ਾਰ ਵਿੱਚ ਆ ਗਈ, ਇੱਕ ਕਬਰ ਆ ਗਈ ਹੈ, ਅਸੀਂ ਜਗ੍ਹਾ ਦੇ ਦਿੰਦੇ ਹਾਂ, ਬਣਾ ਵੀ ਦਿੰਦੇ ਹਾਂ, ਤੇ ਅਸੀਂ ਇਹਨੂੰ ਜੀ ਢਾਉਣਾ ਹੈ, ਸੜਕ ਨਿਕਲਣੀ ਹੈ। ਤੇ ਅੱਗੋਂ ਉਹਨਾਂ ਨੇ ਪਤਾ ਕੀ ਜਵਾਬ ਦਿੱਤਾ ਜੀ? ਕਹਿੰਦੇ ਜੀ ਜਾਓ ਤੁਸੀਂ ਕਿਸੇ ਕੋਲ ਜਿਹੜੇ ਇਹਨਾਂ ਨੂੰ ਪੂਜਦੇ ਆ, ਕੋਈ ਸਿੱਖ ਹਿੰਦੂ ਜਿਹੜੇ ਜਾਂਦੇ ਉੱਥੇ, ਕਹਿੰਦੇ ਅਸੀਂ ਕਬਰਾਂ ਨੂੰ ਥੋੜ੍ਹਾ ਪੂਜਦੇ ਹਾਂ। ਮੁਸਲਮਾਨ ਕਬਰਾਂ ਨੂੰ ਨਹੀਂ ਪੂਜਦਾ, ਪਰ ਖਿਮਾ ਕਰਿਓ, ਇੱਥੇ ਸਾਨੂੰ ਵੇਖੋ ਗੁਰੂ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਦਰ ਨਾਲ ਜੋੜਿਆ ਤੇ ਸਿੱਖ ਵੀਰਵਾਰ ਇਹੋ ਜਿਹੀਆਂ ਜਗ੍ਹਾ ਤੇ ਮੱਥੇ ਟੇਕੀ ਫਿਰਦਾ। ਹਰਿਮੰਦਰ ਸਾਹਿਬ ਦੇ ਬਾਹਰ ਕਿਤੇ ਦੇਖ ਲਈਏ, ਸ਼ਨੀ ਮੰਦਰ ਦੇ ਸ਼ਨੀਵਾਰ ਉੱਥੇ ਕਈ ਵੇਖੋ ਤੇਲ ਲੈ ਕੇ ਖਲੋਤੇ ਹੁੰਦੇ। ਤੇ ਉਸ ਤਰ੍ਹਾਂ ਪਤਾ ਕੀ ਪੜ੍ਹਨਗੇ ਜੀ ਰੋਜ਼ਾਨਾ ਹੀ, ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਕੋਈ। ਕਿਤਨਾ ਕਰੇਗਾ ਭਲਿਆ? ਇੱਕ ਦਾ ਤੇ ਉਪਾਸ਼ਕ ਹੀ ਨਹੀਂ ਹੋਇਆ ਤੂੰ, ਇੱਕ ਦੇ ਨਾਲ ਤੇ ਤੂੰ ਜੁੜਿਆ ਹੀ ਨਹੀਂ ਅਜੇ। ਸਾਰੇ ਦਿਨ ਤੂੰ ਵੰਡੇ ਹੋਏ ਨੇ, ਕਦੀ ਕਿਤੇ ਕਦੀ ਕਿਤੇ, ਕਿਤਨਾ ਕੋਈ ਤੈਨੂੰ ਪ੍ਰਾਪਤੀ ਹੋਵੇਗੀ? ਵੀ ਭਲਿਆ ਤੈਨੂੰ ਕਿਹਨੇ ਬਾਕੀ ਦੇ ਦਿਨ ਵੀ ਕਹਿ ਦਿੱਤਾ ਵੀ ਤੂੰ ਸ਼ਰਾਬਾਂ ਪੀ ਸਕਦਾ, ਤੂੰ ਨਸ਼ੇ ਆਦਿ ਕਰ ਸਕਦਾ ਹੈ? ਗੁਰਬਾਣੀ ਨੇ ਤੇ ਗੁਰੂ ਅਮਰਦਾਸ ਪਿਤਾ ਜੀ ਦੇ ਬਚਨ ਆਉਂਦੇ ਨੇ, ਕਹਿੰਦੇ ਭਲਿਓ ਰੱਬ ਦੀ ਦਰਗਾਹ ਚੋਂ ਧੱਕੇ ਪੈਂਦੇ ਜੇ ਜਿਹੜੇ ਸ਼ਰਾਬ ਦਾ ਸੇਵਨ ਕਰਦੇ ਨੇ।
ਜਿਤ ਪੀਤੇ ਖਸਮ ਵਿਸਰੇ, ਕਹਿੰਦੇ ਕਿ ਰੱਬ ਵੀ ਭੁੱਲਦਾ ਜੀ, ਗੁਰੂ ਵੀ ਭੁੱਲੇਗਾ ਤੁਹਾਨੂੰ। ਜਿਤ ਪੀਤੇ ਖਸਮ ਵਿਸਰੇ, ਦਰਗਹਿ ਮਿਲੇ ਸਜਾਏ। ਦਰਗਾਹ ਚੋਂ ਸਜ਼ਾ ਮਿਲਣੀ ਜੀ। ਕਈ ਸਾਡੇ ਵਰਗੇ ਇਹੋ ਜਿਹੀਆਂ ਗੱਲਾਂ ਹੀ ਨਹੀਂ ਕਰਦੇ, ਨਹੀਂ ਜੀ ਕਿਤੇ ਸੰਗਤ ਨਾਰਾਜ਼ ਨਾ ਹੋ ਜੇ। ਪਰ ਇਹ ਗੁਰੂ ਦੀ ਬਾਣੀ ਹੈ, ਕੀ ਪਤਾ ਕਿਹੜੇ ਵੇਲੇ ਕਿਹਨੂੰ ਗੁਰੂ ਦਾ ਬਾਣ ਵੱਜ ਜਾਵੇ, ਗੁਰੂ ਦਾ ਸ਼ਬਦ ਲੱਗ ਜਾਵੇ, ਮੈਨੂੰ ਤੇ ਸਮਝ ਨਹੀਂ ਸੀ ਜੀ। ਤੇ ਅੱਜ ਤੋਂ ਗੁਰੂ ਜੀ ਨੇ ਸੋਝੀ ਦੇ ਦਿੱਤੀ ਜੀ, ਅੱਜ ਤੋਂ ਮੈਂ ਨਹੀਂ ਜੀ ਇਹਨੂੰ ਫਿਰ ਕਰਦਾ ਜੀ। ਤੇ ਆਪਣੇ ਆਪ ਹੀ ਗੁਰੂ ਨੇ ਕਿਰਪਾ ਕਰ ਦਿੱਤੀ, ਜਿਹਨੇ ਆਪਣੇ ਆਪ ਨੂੰ ਬਦਲ ਲਿਆ ਤੇ ਜਿਹਨੇ ਵੀ। ਹੁਣ ਦਾਤਾ ਜੀ ਪਾਵਨ ਬਾਣੀ 'ਚ ਸਾਨੂੰ ਦ੍ਰਿੜ ਕਰਾਉਂਦੇ ਪਏ ਨੇ। ਕਈ ਜ਼ਿਆਦਾਤਰ ਸਾਡੇ ਵਰਗੇ ਵੀ ਜਿਹੜੇ ਪ੍ਰਚਾਰਕ ਨੇ ਨਾ, ਉਹ ਬਸ ਇਹੋ ਜਿਹੀਆਂ ਗੱਲਾਂ ਨਹੀਂ ਦੱਸਦੇ, ਉਹ ਤੇ ਉੱਤੋਂ ਚਲੋ ਜੀ ਨਾਮ ਜਪੋ ਜੀ, ਸੇਵਾ ਕਰੋ ਜੀ, ਬਸ ਆਹ ਕੁਝ ਕਹਿ ਕੇ ਜਾਂ ਸਾਖੀ ਇੱਕ ਦੋ ਸੁਣਾਈਆਂ ਤੇ ਚਲੋ ਜੀ ਗੱਲ ਸਮਾਪਤੀ। ਗੁਰੂ ਦੀ ਗੱਲ ਨਹੀਂ ਕਰਦੇ। ਕਿਉਂਕਿ ਬੜੇ ਕਈ ਪ੍ਰਬੰਧਕ ਵੀ ਕਹਿ ਦਿੰਦੇ ਨੇ ਜੀ ਕਈ ਜਗ੍ਹਾ ਦੇ ਗੁਰਦੁਆਰਿਆਂ ਦੇ ਵੀ ਆਹ ਗੱਲ ਨਾ ਕਹਿਓ ਜੀ। ਪਰ ਇਹ ਜਿਹੜਾ ਬਾਣੀ ਵਿੱਚ ਕਿਹਾ ਆ, ਬਾਣੀ ਦੀ ਗੱਲ ਨਹੀਂ ਕਰਾਂਗੇ ਤੇ ਫਿਰ ਉਹ ਪ੍ਰਚਾਰਕ ਕਾਹਦਾ ਹੋਇਆ ਜੀ? ਉਹ ਕਾਹਦਾ ਪ੍ਰਚਾਰਕ ਹੋਇਆ? ਉਹ ਵੀ ਤੇ ਫਿਰ ਰੋਟੀਆਂ ਕਾਰਨ ਪੂਰੇ ਤਾਲ ਹੀ ਹੋਇਆ ਨਾ ਵੀ ਬਸ ਆਪਣੀਆਂ ਰੋਟੀਆਂ ਸੇਕਣ ਡਿਆ ਜੀ, ਗੁਰੂ ਦੀ ਗੱਲ ਤੇ ਕਰਦਾ ਹੀ ਕੋਈ ਨਹੀਂ। ਜੋ ਹੁਕਮ ਨਾ ਬੂਝੇ ਖਸਮ ਕਾ, ਸੋਈ ਨਰ ਕੱਚਾ। ਕਹਿੰਦੇ ਜਿਹੜਾ ਗੁਰੂ ਦਾ ਹੁਕਮ ਹੀ ਨਹੀਂ ਬੁੱਝਦਾ ਉਹ ਮਨੁੱਖ ਕੱਚਾ ਆ, ਉਹ ਸਿੱਖ ਬਣਿਆ ਹੀ ਨਹੀਂ ਅਜੇ ਜੀ, ਉਹ ਤੇ ਕੱਚਾ ਆ। ਤੇ ਬਾਣੀ ਨੇ ਤਾਂ ਤਦੇ ਕਹਿਤਾ, ਭਲਿਆ ਨਾਨਕ ਕੱਚੜਿਆਂ ਸਿਉ ਤੋੜ, ਤੂੰ ਆ ਜਿਹੜੇ ਦਰ ਦਰ ਤੇ ਭਟਕਦਾ ਰਹਿਣਾ ਨੇ ਕੱਚੇ ਆ, ਤੋੜ ਲੈ ਇਹਨਾਂ ਨਾਲੋਂ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ। ਕਹਿੰਦੇ ਭਲਿਆ ਗੁਰੂ ਗ੍ਰੰਥ ਸਾਹਿਬ ਜੀ ਪੂਰੇ ਹੀ ਹੋਏ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਜਾ ਓਏ, ਜੋ ਗੁਰੂ ਕਹਿੰਦੇ ਨੇ ਨਾ ਭਲਾ ਕਰਕੇ ਮੰਨ ਲਾ। ਹੁਣੇ ਪ੍ਰਕਾਸ਼ ਪੁਰਬ ਵੀ ਮਨਾਇਆ ਨਾ ਜੀ ਆਪਾਂ, ਗੁਰੂ ਰਾਮਦਾਸ ਪਿਤਾ ਨੇ ਕਿਹਾ ਸੀ ਨਾ ਜੀ ਵੀ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਨਾਲ ਅਗਲੀ ਪੰਕਤੀ ਕੀ ਸੀ? ਗੁਰਬਾਣੀ ਕਹੇ ਸੇਵਕ ਜਨ ਮਾਨੇ। ਕਹਿੰਦੇ ਸੇਵਕ ਦਾ ਕੰਮ ਹੈ ਜੋ ਗੁਰਬਾਣੀ ਕਹਿ ਰਹੀ ਇਹਨੂੰ ਮੰਨ ਲਵੇ ਬਸ। ਜਿਸ ਤਰ੍ਹਾਂ ਆਪਾਂ ਨੌਕਰ ਨੂੰ ਕਹਿ ਦਈਦਾ ਨਾ, ਨੌਕਰ ਰੱਖਿਆ ਹੋਵੇ ਤਾਂ ਆਪਾਂ ਕਹਿੰਦੇ ਮੈਂ ਜੋ ਤੈਨੂੰ ਕਹਿਣਾ ਨਾ ਤੂੰ ਮੇਰੀ ਗੱਲ ਮੰਨ ਲੈ। ਤੇ ਗੁਰੂ ਵੀ ਸਾਨੂੰ ਕਹਿੰਦੇ ਜੋ ਗੁਰਬਾਣੀ 'ਚ ਕਹਿਣਾ ਇਹਨੂੰ ਭਲਾ ਭਲਾ ਕਰਕੇ ਮੰਨ ਲੈ, ਤੇਰਾ ਭਲਾ ਹੀ ਇਹਦੇ 'ਚ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਕਹਿੰਦੇ ਗੁਰੂ ਜ਼ਰੂਰ ਤੇਰਾ ਪਾਰ ਉਤਾਰਾ ਕਰ ਦੇਗਾ ਜੇ ਗੁਰੂ ਦੀ ਗੱਲ ਮੰਨ ਲਵੇਂਗਾ। ਤੇ ਪਿਛਲਾ ਜੀਵਨ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇਖਦੇ ਤੇਰਾ ਪਿਛਲਾ ਜੀਵਨ ਕਿਹੋ ਜਿਹਾ ਸੀ। ਕਈ ਸਾਡੇ ਵਰਗੇ ਨਾ ਇਹੋ ਜਿਹੀਆਂ ਗੱਲਾਂ ਕਰ ਦਿੰਦੇ, ਤੁਸੀਂ ਕਿੱਥੇ ਬਖਸ਼ੇ ਜਾਣਾ, ਤੁਸੀਂ ਤੇ ਪਹਿਲਾਂ ਆਹ ਕੁਝ ਕਰਦੇ ਰਹੇ ਜੇ। ਨਹੀਂ ਭਲਿਓ, ਸਾਰੇ ਅਸੀਂ ਗੁਨਾਹਗਾਰ ਹਾਂ, ਸਾਰਿਆਂ ਕੋਲੋਂ ਗਲਤੀਆਂ ਹੁੰਦੀਆਂ ਨੇ। ਅਸੀਂ ਹੈ ਹੀ ਗਲਤੀਆਂ ਦੇ ਪੁਤਲੇ ਹਾਂ, ਇਨਸਾਨ ਹੈ ਹੀ ਗਲਤੀਆਂ ਦਾ ਪੁਤਲਾ, ਪਰ ਸਹੀ ਇਨਸਾਨ ਉਹ ਹੈ ਜਿਹੜਾ ਆਪਣੀਆਂ ਗਲਤੀਆਂ ਅਗਾਂਹ ਨਾ ਕਰੇ। ਸੱਜਣ ਠੱਗ ਨੇ ਤੇ ਕਿੰਨੇ ਕਤਲ ਕੀਤੇ ਜੀ, ਕਿੰਨੇ ਉਹਨੇ ਵੇਖੋ ਲੋਕ ਮਾਰੇ, ਕਿੰਨਿਆਂ ਨੂੰ ਲੁੱਟਿਆ। ਪਰ ਗੁਰੂ ਨਾਨਕ ਪਿਤਾ ਜੀ ਨੇ ਵੇਖੋ ਨੂੰ ਸ਼ਬਦ ਸੁਣਾਇਆ ਤੇ ਬਾਅਦ ਚ ਪ੍ਰਚਾਰਕ ਬਣ ਗਏ। ਬਾਅਦ ਚ ਉਹਨੇ ਵੇਖੋ ਸਹੀ ਕਰਮ ਕਰਨੇ ਸ਼ੁਰੂ ਕਰ ਦਿੱਤੇ। ਜੇ ਸੱਜਣ ਠੱਗ ਬਖਸ਼ਿਆ ਜਾ ਸਕਦਾ ਤੇ ਅਸੀਂ ਕਿਉਂ ਨਹੀਂ ਜੀ? ਭੂਮੀਆਂ ਚੋਰ ਬਖਸ਼ਿਆ ਜਾ ਸਕਦਾ ਤੇ ਅਸੀਂ ਕਿਉਂ ਨਹੀਂ? ਇੱਥੇ ਬਾਬਾ ਬਿਧੀ ਚੰਦ ਕੀ ਸੀ ਪਹਿਲਾਂ? ਉਹ ਵੀ ਤਾਂ ਪਹਿਲਾਂ ਚੋਰੀ ਕਰਦੇ ਸੀ ਨਾ। ਇੱਥੇ ਵੇਖੋ ਉਹ ਉਹਨਾਂ ਦਾ ਜੀਵਨ ਬਦਲ ਗਿਆ, ਇੱਥੇ ਭੂਮੀਏ ਚੋਰ ਦਾ ਜੀਵਨ ਬਦਲ ਗਿਆ, ਤੇ ਸਾਡਾ ਕਿਉਂ ਨਹੀਂ ਬਦਲੇਗਾ ਜੀ? ਜਿਹੜਾ ਚੱਲ ਪਿਆ ਉਹ ਬਖਸ਼ਿਆ ਗਿਆ ਜੀ। ਗੁਰੂ ਉਹਦਾ ਪਿਛਲਾ ਜੀਵਨ ਨਹੀਂ ਕੋਈ ਦੇਖਦਾ ਵੀ ਤੂੰ ਪਿੱਛੇ ਕੀ ਕੀਤਾ ਸੀ। ਬਾਣੀ ਦੇ ਬਚਨ ਹੁੰਦੇ ਨੇ ਜੀ, ਅਗਾਂਹ ਉਤਰਾਂਗ ਪਿੱਛਾ ਫੇਰ ਨਾ ਮੋਹੜੜਾ। ਕਹਿੰਦੇ ਪਛਾਣ ਨੂੰ ਨਾ ਵੇਖ ਤੂੰ ਪਿੱਛੇ ਕੀ ਕੀਤਾ ਆ। ਗੁਰੂ ਭਲਿਆ ਬੜਾ ਸਮਰੱਥ ਸੀ, ਗੁਰੂ ਪਿਛਲੇ ਸਾਰੇ ਔਗਣਾਂ ਨੂੰ ਮਾਫ ਕਰ ਦਿੰਦਾ ਈ। ਉਹ ਸਿਮਰ ਫਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਕਹਿੰਦੇ ਭਲਿਆ ਗੁਰੂ ਬਖਸ਼ਣ ਵਾਲਾ ਈ, ਉਹ ਗੁਰੂ ਨੇ ਬਖਸ਼ ਲੈਣਾ ਈ, ਤੂੰ ਅੱਜ ਤੋਂ ਅਗਾਂਹ ਪ੍ਰਣ ਕਰ ਲਾ ਵੀ ਮੈਂ ਨਹੀਂ ਇਹ ਕਰਦਾ। ਹੁਣ ਦਾਤਾ ਇੱਧਰ ਕਰਵਾਉਂਦੇ ਪਏ ਨੇ, ਵੀਰਵਾਰ ਵੀਰ ਭਰਮ ਭੁਲਾਏ। ਕਹਿੰਦੇ ਬੜੇ ਬੜੇ ਇਹੋ ਜਿਹੇ ਜਿਹੜੇ ਜੀ ਹਨੂਮਾਨ ਆਦਿਕ ਵਰਗੇ ਵੀ ਜਿਹੜੇ 52 ਵੀਰ ਕਹੇ ਜਾਂਦੇ, ਇਹ ਵੀ ਭਰਮਾਂ ਦੇ ਵਿੱਚ ਹੀ ਭਟਕਦੇ ਰਹੇ ਜੀ। ਪ੍ਰੇਤ ਭੂਤ ਸਭ ਦੂਜੇ ਲਾਏ, ਜਿਹੜੇ ਮਾਲਕ ਨਾਲ ਨਹੀਂ ਨਾ ਜੁੜਦੇ, ਮਾਲਕ ਉਹਨਾਂ ਨੂੰ ਭਟਕਾਉਂਦੇ ਹੀ ਨੇ, ਫਿਰ ਮਨੁੱਖ ਭਟਕਦਾ ਹੀ ਹੈ ਕਦੀ ਕਿਤੇ ਕਦੀ ਕਿਤੇ ਪ੍ਰੇਤ ਵਾਂਗ। ਜਿਸ ਤਰ੍ਹਾਂ ਆਪਾਂ ਕਈ ਕਹਿ ਦਿੰਦੇ ਨਾ ਜੀ, ਇਹ ਤੇ ਨਾ ਜੀ ਭਟਕਦਾ ਹੀ ਰਹਿੰਦਾ ਜੀ, ਕਦੀ ਐ ਨੂੰ ਇਹ ਤੇ ਇੰਝ ਪ੍ਰੇਤ ਹੀ ਇਹਦੇ ਅੰਦਰ ਲੱਗਦਾ ਆ। ਗੁਰੂ ਨਾਨਕ ਪਿਤਾ ਜੀ ਪਤਾ ਭੂਤ ਪ੍ਰੇਤ ਜਿੰਨ ਕਿਹਨੂੰ ਕਹਿੰਦੇ ਨੇ ਜੀ? ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿਨ੍ਹਾਂ ਦਾ ਸਿਕਦਾਰ। ਤੇ ਨਾਲ ਪ੍ਰੇਤ ਭੂਤ ਪ੍ਰੇਤ ਗੁਰੂ ਪਾਤਸ਼ਾਹੀ ਬਾਣੀ ਚ ਪਤਾ ਕਿਹਨੂੰ ਕਹਿੰਦੇ ਜੀ? ਕਲ ਮੈਂ ਪ੍ਰੇਤ ਜਿਨੀ ਰਾਮ ਨਾ ਪਛਾਤਾ। ਕਹਿੰਦੇ ਜਿਹੜੇ ਰੱਬ ਨੂੰ ਪਛਾਣਦੇ ਨਹੀਂ ਨਾ, ਰੱਬ ਨਾਲ ਜੁੜਦੇ ਨਹੀਂ, ਉਹ ਪ੍ਰੇਤ ਹੀ ਨੇ। ਆਪਣੇ ਆਪ ਭਾਵੇਂ ਜਿੰਨਾ ਮਰਜ਼ੀ ਕਹੀ ਜਾਣਾ ਅਸੀਂ ਜੀ ਸਿੱਖ ਹਾਂ ਜੀ, ਅਸੀਂ ਜੀ ਆਏ ਹਾਂ ਜੀ, ਕਹਿੰਦੇ ਉਹ ਪ੍ਰੇਤ ਨੇ, ਪ੍ਰੇਤਾਂ ਦੀ ਜੂਨੀ 'ਚ ਪਏ ਹੋਏ ਨੇ। ਅਸਲ ਵਿੱਚ ਪ੍ਰੇਤ ਪਤਾ ਕੌਣ ਹੈ ਜੀ? ਸਾਡਾ ਮਨ ਆ।
ਇਹ ਜਦੋਂ ਵਿਹਲਾ ਰਵੇਗਾ, ਸਾਨੂੰ ਗਲਤ ਬੰਨੇ ਤੋਰੇਗਾ। ਤਦੇ ਸਾਨੂੰ ਗੁਰੂ ਪਿਤਾ ਜੀ ਨੇ ਕਹਿਣਾ ਕੀਤਾ, ਭਲਿਓ ਕਿਰਤ ਕਰਿਓ, ਕੋਈ ਨਾ ਕੋਈ ਵਿਹਲੇ ਨਾ ਰਹਿਓ। ਵਿਹਲਾ ਮਨ, ਬਜ਼ੁਰਗਾਂ ਨੇ ਕਹਿਣਾ, ਸ਼ੈਤਾਨ ਦਾ ਘਰ ਜੀ, ਭਲਿਓ ਵਿਹਲੇ ਨਾ ਰਹਿਓ, ਆਰੇ ਲੱਗੇ ਰਹੋ ਕਿਤੇ ਨਾ ਕਿਤੇ। ਜਿੰਨਾ ਕਿਸੇ ਕੋਲ ਪੈਸਾ ਆ, ਉਹ ਵੀ ਵਿਹਲਾ ਨਾ ਰਵੇ, ਕਿਉਂਕਿ ਇਹ ਮਨ ਇਹੋ ਜਿਹਾ ਪ੍ਰੇਤ ਹੈ, ਇਹਨੇ ਤੁਹਾਨੂੰ ਹੀ ਖਾ ਜਾਣਾ। ਇੱਕ ਗੱਲ ਯਾਦ ਆਈ, ਆਪ ਜੀ ਨਾਲ ਸਾਂਝ ਪਾਵਾਂ। ਇੱਕ ਸ਼ਾਹੂਕਾਰ ਸੀ, ਬੜਾ ਹੀ ਉਹਦਾ ਕਾਰੋਬਾਰ ਫੈਲਿਆ ਹੋਇਆ ਸੀ। ਉਹ ਚਿੰਤਾ ਦੇ ਵਿੱਚ ਰਿਹਾ ਕਰੇ ਵੀ ਮੇਰਾ ਕੰਮ ਹੀ ਨਹੀਂ ਨਿਪਟਦਾ, ਪਤਾ ਹੀ ਨਹੀਂ ਕਿੰਨਾ ਕੁਝ ਹੈ, ਇੰਨਾ ਮੇਰਾ ਫੈਲਾਅ ਹੋਇਆ ਪਿਆ ਆ, ਮੈਂ ਕੀ ਕਰਾਂ? ਇੱਕ ਦਿਨ ਉਹਦੀ ਬੇਟੀ ਨੇ ਕਹਿਣਾ ਕੀਤਾ, ਆਓ ਪਿਤਾ ਜੀ, ਛੱਡੋ ਸਾਰੇ ਕੰਮ ਕਾਰ, ਆਓ ਚੱਲਦੇ ਆਂ, ਮੇਲਾ ਲੱਗਾ, ਮੇਲੇ ਤੋਂ ਹੋ ਕੇ ਆਉਂਦੇ ਆਂ। ਤੇ ਜਦੋਂ ਮੇਲੇ 'ਚ ਗਏ ਨਾ, ਤੇ ਮੇਲੇ ਦੇ ਵਿੱਚ ਇੱਕ ਜਣਾ ਭੂਤ ਵੇਚਣ ਡਿਆ ਸੀ। ਕਹਿੰਦਾ ਜੀ ਭੂਤ ਲੈ ਲਓ, ਭੂਤ ਲੈ ਲਓ। ਸਾਰੇ ਜਣੇ ਬੜੇ ਉਹਦੇ ਕੋਲ ਗਏ ਤੇ ਇਹ ਵੀ ਚਲੇ ਗਏ। ਉਹ ਕਹਿੰਦੇ ਜੀ ਇਹ ਭੂਤ ਨੂੰ ਜਿਹਨੇ ਖੜਨਾ ਹੈ ਨਾ, ਇੱਕ ਸ਼ਰਤ ਹੈਗੀ ਜੇ, ਇਹ ਜਿਹੜਾ ਹੈ ਸਾਲਾਂ ਦਾ ਕੰਮ ਮਹੀਨਿਆਂ 'ਚ ਕਰ ਦਿੰਦਾ, ਮਹੀਨਿਆਂ ਦਾ ਕੰਮ ਇਹ ਦਿਨਾਂ 'ਚ ਕਰ ਦਿੰਦਾ ਆ, ਪਰ ਜਦੋਂ ਇਹ ਵਿਹਲਾ ਹੋ ਗਿਆ, ਇਹਨੇ ਆਪਣੇ ਮਾਲਕ ਨੂੰ ਖਾ ਜਾਣਾ ਜੀ। ਤੇ ਸੇਠ ਕਹਿਣ ਲੱਗਾ, ਕਹਿੰਦਾ ਮੇਰਾ ਕੰਮ ਹੀ ਇੰਨਾ ਜ਼ਿਆਦਾ, ਇਹਨੂੰ ਮੈਂ ਵਿਹਲੇ ਰਹਿਣ ਕਿੱਥੇ ਦੇਣਾ? ਮੈਨੂੰ ਤੇ ਮੇਰਾ ਕੰਮ ਸਾਂਭਿਆ ਜਾਵੇ। ਲੈ ਗਿਆ ਖਰੀਦ ਕੇ, ਪਰ ਉਹਨੇ ਨਾਲ ਹੀ ਕਹਿ ਦਿੱਤਾ ਵੀ ਜਦੋਂ ਇਹ ਵਿਹਲਾ ਹੋ ਗਿਆ ਨਾ, ਤੇ ਇਹਨੇ ਤੈਨੂੰ ਖਾ ਜਾਣਾ ਈ। ਉਹ ਜੀ ਸਾਰਾ ਕੰਮ ਉਹਨੇ ਸਾਲਾਂ ਦਾ ਕੰਮ ਮਹੀਨਿਆਂ 'ਚ ਕਰ ਦਿੱਤਾ। ਹੁਣ ਮਹੀਨਿਆਂ ਦਾ ਕੰਮ ਜਦੋਂ ਦਿਨਾਂ 'ਚ ਉਹਨੇ ਕਰਨਾ ਸ਼ੁਰੂ ਕਰ ਦਿੱਤਾ, ਹੁਣ ਚਿੰਤਾ ਲੱਗ ਗਈ ਵੀ ਉਹਦੀ ਗੱਲ ਯਾਦ ਆਈ ਵੀ ਇਹਨੇ ਤੇ ਮੈਨੂੰ ਖਾ ਜਾਣਾ। ਫਿਰ ਚਿੰਤਾ 'ਚ ਪੈ ਗਿਆ ਤੇ ਬੇਟੀ ਕਹਿੰਦੀ, ਪਿਤਾ ਜੀ ਕਿਹੜੀ ਗੱਲੋਂ ਚਿੰਤਾ 'ਚ ਪੈ ਗਏ ਜੇ? ਕਹਿੰਦਾ ਉਹ ਉਹਨੇ ਕਿਹਾ ਸੀ ਨਾ ਵੀ ਜਦੋਂ ਇਹ ਵਿਹਲਾ ਹੋ ਗਿਆ, ਇਹਨੇ ਮਾਲਕ ਨੂੰ ਹੀ ਖਾ ਜਾਣਾ। ਕਹਿੰਦੇ ਪਿਤਾ ਜੀ ਚਿੰਤਾ ਕਿਉਂ ਲਾਉਂਦੇ ਜੇ? ਉਹ ਜਿੱਦਣ ਆਖਰੀ ਦਿਨ ਉਹਨੇ ਕੰਮ ਕੀਤਾ ਨਾ, ਕਹਿੰਦਾ ਲੈ ਵੀ ਮੈਂ ਵਿਹਲਾ ਹੋ ਗਿਆ ਈ, ਦੱਸ ਹੈ ਕੋਈ ਕੰਮ? ਤੇ ਉਹਦੀ ਬੇਟੀ ਨੇ ਨਾ ਵਿਹੜੇ ਦੇ ਵਿੱਚ ਇੱਕ ਬਾਂਸ ਬੜਾ ਲੰਮਾ ਟੰਗ ਦਿੱਤਾ, ਗੱਡ ਦਿੱਤਾ ਤੇ ਕਹਿੰਦਾ ਵੀ ਇਹਦੇ ਉੱਤੇ ਉਤਰੀ ਚੜ੍ਹੀ ਜਾ ਬਸ, ਇਹਦੇ ਉੱਤੇ ਉਤਰੀ ਚੜ੍ਹੀ ਜਾ ਬਸ, ਨਾ ਇਹ ਕੰਮ ਮੁੱਕੇ ਤੇ ਨਾ ਕੋਈ ਗੱਲ ਹੋਵੇ। ਕਹਿਣ ਦਾ ਭਾਵ ਇਹ ਮਨ ਸਾਡਾ ਭੂਤ ਹੈ, ਇਹੋ ਹੀ ਪ੍ਰੇਤ ਹੈ। ਇਹ ਜਦੋਂ ਵਿਹਲਾ ਹੋਇਆ, ਇਹਨੇ ਆਪਣੇ ਮਾਲਕ ਨੂੰ ਹੀ ਖਾ ਜਾਣਾ ਹੈ, ਇਹਨੇ ਗਲਤ ਪਾਸੇ ਤੋਰ ਦੇਣਾ ਜੀ। ਤਦੇ ਕਿਹਾ ਜਾਂਦਾ ਨਾ ਵੀ ਗੁਰ ਕੀ ਮੱਤ ਧੂਲੇ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਤੇ ਦਾਤਾ ਜੀ ਨੇ ਕਹਿ ਦਿੱਤਾ, ਉਹ ਭਲਿਓ ਆਪ ਉਪਾਏ ਕਰ ਵੇਖੇ ਵੇਕਾ।
ਉਹ ਪਰਮਾਤਮਾ ਆਪ ਹੀ ਸਾਰਿਆਂ ਜੀਵਾਂ ਨੂੰ ਪੈਦਾ ਕਰਦਾ ਹੈ, ਤਰ੍ਹਾਂ ਤਰ੍ਹਾਂ ਨਾਲ ਉਹਨਾਂ ਨੂੰ ਉਹਨੇ ਪੈਦਾ ਕੀਤਾ ਤੇ ਵੇਖਦਾ ਵੀ ਪਿਆ ਹੈ। ਆਪਾਂ ਜਪਜੀ ਸਾਹਿਬ ਵਿੱਚ ਵੀ ਬਚਨ ਪੜ੍ਹਦੇ ਹਾਂ ਨਾ ਜੀ, ਵੇਖੋ ਕਿੱਡੀ ਹੈਰਾਨ ਕਰ ਦੇਵਣ ਵਾਲੀ ਗੱਲ ਹੈ। ਉਹ ਰੱਬ ਸਾਨੂੰ ਸਾਰਿਆਂ ਨੂੰ ਵੇਖਣ ਦਿਆ ਜੀ, ਉਹ ਇੱਕ ਹੋਵਣ ਕਰਕੇ ਸਾਨੂੰ ਸਾਰਿਆਂ ਨੂੰ ਵੇਖਣ ਦਿਆ, ਪਰ ਸਾਨੂੰ ਉਹ ਨਜ਼ਰ ਨਹੀਂ ਆਉਂਦਾ ਪਿਆ। ਹੈ ਕਿ ਨਹੀਂ ਹੈਰਾਨ ਕਰ ਦੇਵਣ ਵਾਲੀ ਜੀ ਗੱਲ ਹੈ? ਉਹ ਵੇਖੇ, ਪਰਮਾਤਮਾ ਸਾਨੂੰ ਸਾਰਿਆਂ ਨੂੰ ਵੇਖਦਾ ਪਿਆ, ਉਹ ਵੇਖੇ ਉਹਨਾਂ ਨਜ਼ਰ ਨਾ ਆਵੇ, ਪਰ ਉਹਦੇ ਪੈਦਾ ਕੀਤੇ ਹੋਏ ਜੀਵਾਂ ਨੂੰ ਉਹ ਨਜ਼ਰ ਹੀ ਨਹੀਂ ਆਉਂਦਾ। ਬਹੁਤਾ ਇਹ ਵਿਡਾਣ, ਕਹਿੰਦੇ ਕੌਤਕ ਵੇਖੋ ਭਲਿਓ, ਉਹ ਸਾਰਿਆਂ ਨੂੰ ਵੇਖਦਾ ਪਿਆ ਜੇ ਰੱਬ ਤੇ ਉਹਦੇ ਬਣਾਏ ਹੋਏ ਜੀਵ ਉਹਨਾਂ ਨੂੰ ਨਜ਼ਰ ਹੀ ਨਹੀਂ ਆਉਂਦਾ। ਇਹ ਆ ਅਚਰਜਤਾ। ਆਪ ਉਪਾਏ ਕਰ ਵੇਖੇ ਵੇਖਾ, ਸਭਨਾ ਕਰਤੇ ਤੇਰੀ ਟੇਕਾ। ਹੇ ਵਾਹਿਗੁਰੂ ਜੀ, ਸਾਰਿਆਂ ਨੂੰ ਹੀ ਤੁਹਾਡੀ ਟੇਕ ਜੇ, ਸਾਰਿਆਂ ਨੂੰ ਤੁਹਾਡੀ ਆਸਰਾ ਜੇ, ਸਾਰਿਆਂ ਨੂੰ। ਤੇ ਜਿਹੜਾ ਜਿਹੜਾ ਮਾਲਕ ਦਾ ਟੇਕ ਆਸਰਾ ਰੱਖਦਾ ਹੈ ਨਾ ਜੀ, ਮਾਲਕ ਸਾਰਿਆਂ ਦਾ ਹੀ ਉਹਨੂੰ ਫਿਕਰ ਹੈ ਜੀ। 84 ਲੱਖ ਜੋਨ ਉਪਾਈ, ਰਿਜਕ ਦਿਆ ਸਭਹੂ ਕੋ ਤਦਕਾ। ਦੇ ਭਲੇ ਪਰਮਾਤਮਾ ਨੇ ਸਾਰੇ ਜੀਵਾਂ ਨੂੰ ਪੈਦਾ ਕਰਕੇ ਸਾਰਿਆਂ ਨੂੰ ਰਿਜ਼ਕ ਵੀ ਦਿੱਤਾ ਹੋਇਆ ਹੈ। ਅਸੀਂ ਤੇ ਨਾ ਐਵੇਂ ਚਿੰਤਾ ਵਿੱਚ ਪੈ ਜਾਂਦੇ ਜੀ, ਸਾਡੇ ਤੇ ਪਤਾ ਨਹੀਂ ਕਿੰਨਾ ਕਿੰਨਾ ਬੈਂਕਾਂ 'ਚ ਪੈਸਾ ਪਿਆ ਜਾਂ ਕਿੰਨੀਆਂ ਜ਼ਮੀਨਾਂ ਜਾਇਦਾਦਾਂ, ਕਿੰਨਾ ਕੁਝ। ਸਾਡੇ ਤੇ ਘਰਾਂ ਦੇ ਅੰਦਰ ਵੀ ਵੇਖੋ, ਆਪਾਂ ਸਾਲ ਸਾਲ ਦਾ ਇਕੱਠਾ ਰਾਸ਼ਨ ਪਾ ਲੈਂਦੇ ਹਾਂ, ਕਈ ਮਹੀਨੇ ਦਾ ਪਾ ਲੈਂਦੇ ਨੇ, ਕਈ ਕਹਿੰਦੇ ਕੋਈ ਗੱਲ ਨਹੀਂ ਸਵੇਰੇ ਜਾ ਕੇ ਲੈ ਆਵਾਂਗੇ। ਪਰ ਗੁਰੂ ਨਾਨਕ ਪਿਤਾ ਜੀ ਪਤਾ ਕੀ ਕਹਿੰਦੇ? ਕਹਿੰਦੇ ਭਲਿਓ ਕਦੀ ਪੰਛੀਆਂ ਦੇ ਆਲਣਿਆਂ 'ਤੇ ਵੇਖਿਓ, ਸਵੇਰ ਦੇ ਲਈ ਕੁਝ ਨਹੀਂ ਜੇ ਹੈਗਾ। ਅਸੀਂ ਤੇ ਵੇਖੋ ਜਿਸ ਤਰ੍ਹਾਂ ਸਵੇਰ ਦੀ ਬਾਰਿਸ਼ ਪੈਂਦੀ ਨਾ ਜੀ, ਆਪਣੇ ਘਰਾਂ ਅੰਦਰ ਬੈਠੇ ਆ, ਆਹ ਪੰਛੀ ਕਿੱਥੇ ਬੈਠੇ ਆ ਜੀ? ਦਰਖਤਾਂ ਤੇ ਬੈਠੇ ਨੇ ਜੀ। ਵੇਖੋ ਬਾਰਿਸ਼ ਪਈ ਜਾਂਦੇ, ਭਿੱਜੀ ਜਾਂਦੇ ਨੇ, ਉਹ ਕਿੱਥੇ ਜਾਣ? ਵੇਖੋ ਦਾਦਾ ਜੀ ਦੇ ਬਚਨ, ਪਰਿੰਦੇ ਨਾ ਗਿਰਹ ਜਰ, ਕਹਿੰਦੇ ਪੰਛੀਆਂ ਦੇ ਆਲਣਿਆਂ ਦੇ ਵਿੱਚ ਕੋਈ ਪੈਸਾ ਨਹੀਂ ਜੇ ਵੀ ਸਵੇਰੇ ਜਾ ਕੇ ਤੇ ਕੋਈ ਖਰੀਦ ਲਿਆਵਣਗੇ। ਪਰਿੰਦੇ ਨਾ ਗਿਰਹ ਜਰ, ਦਰਖਤ ਆਬ ਆਸ ਕਰ, ਕਹਿੰਦੇ ਇੱਕ ਦਰਖਤਾਂ ਦੀ ਆਸ ਰੱਖੀ ਜੇ ਤੇ ਇੱਕ ਪਾਣੀ ਦੀ ਆਸ ਰੱਖਦੇ ਜੇ, ਪਰ ਫਿਰ ਵੀ ਪਤਾ ਕੀ ਕਹਿੰਦੇ ਰਹਿੰਦੇ ਜੀ? ਦੇਹੰਦ ਸੂਈ ਏਕ ਤੂਈ ਏਕ ਤੂਈ, ਪਰਮਾਤਮਾ ਇੱਕ ਤੂੰ ਹੀ ਤੂੰ, ਤੂੰ ਹੀ ਤੂੰ। ਉਹਦਾ ਨਾਮ ਜਪਦੇ ਜੀ ਜਿੰਨੇ ਵੀ ਜੀਵ ਜੰਤੂ। ਇਹ ਮਨੁੱਖ ਹੀ ਹੈ 84 ਦਾ ਸਰਦਾਰ ਹੈ। ਕਹਿੰਦਾ ਮੈਂ ਕਿਉਂ ਨਾਮ ਜਪਾਂ ਜੀ, ਦਿੱਤਾ ਕੀ ਮੈਨੂੰ ਰੱਬ ਨੇ, ਸਭ ਕੁਝ ਜੇ ਦਿੱਤਾ ਤੇ ਕਹਿੰਦਾ ਮੈਨੂੰ ਦਿੱਤਾ ਕੀ ਜੀ, ਮੈਂ ਕਾਹਦੇ ਲਈ ਉਹਦਾ ਨਾਮ ਜਪਾਂ ਜੀ।
ਜਿੰਨੇ ਜੀਵ ਜੰਤੂ ਨੇ ਉਹਦਾ ਨਾਮ ਜਪਦੇ ਨੇ ਜੀ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਕਹਿੰਦੇ ਭਲਿਓ ਕੀ ਮੱਛੀਆਂ ਤੇ ਕੀ ਹਿਰਣ ਤੇ ਕੀ ਪੰਛੀ, ਸਾਰੇ ਉਹਦਾ ਨਾਮ ਜਪਦੇ ਜੀ। ਓਏ ਤੁਸੀਂ ਵੀ ਉਹਦਾ ਨਾਮ ਜਪਿਆ ਕਰੋ। ਸਭਨਾ ਕਰਤੇ ਤੇਰੀ ਟੇਕਾ, ਜੀ ਜੰਤ ਤੇਰੀ ਸਰਣਾਈ। ਹੇ ਵਾਹਿਗੁਰੂ ਜੀ, ਸਾਰੇ ਜੀ ਜੰਤ ਤੁਹਾਡੀ ਸ਼ਰਨ ਵਿੱਚ ਆਉਂਦੇ ਨੇ, ਸਾਰੇ ਤੁਹਾਡੇ ਦਰ ਹੀ ਉਹਨਾਂ ਨੂੰ ਆਸਰਾ ਜੀ। ਸੋ ਮਿਲੇ ਜਿਸ ਲਹਿ ਮਿਲਾਈ। ਦਾਤਾ ਜੀ ਤੁਸੀਂ ਜੋੜਦੇ ਵੀ ਉਹਨਾਂ ਨੂੰ ਹੀ ਜੇ ਜਿਹੜੇ ਤੁਹਾਨੂੰ ਮਿਲਣਾ ਚਾਹੁੰਦੇ ਨੇ। ਸੋ ਮਿਲੇ ਜਿਸ ਲਹਿ ਮਿਲਾਈ, ਜਿਹਨੂੰ ਤੂੰ ਆਪ ਮਿਲਾ ਲਵੇਂ। ਆਪਣੇ ਯਤਨ ਨਾਲ ਹੀ, ਧੱਕੇ ਨਾਲ ਨਹੀਂ ਜੇ ਰੱਬ ਨੂੰ ਮਿਲ ਸਕਦੇ। ਧੱਕੇ ਨਾਲ ਅਸੀਂ ਉਹਦਾ ਨਾਮ ਨਹੀਂ ਜੇ ਜਪ ਸਕਦੇ। ਜੇ ਕਹੀਏ ਨਾ ਜੀ ਮੈਂ ਉਹਦਾ ਨਾਮ ਜਪੀ ਜਾਣਾ ਜਪੀ ਜਾਣਾ ਜੀ, ਮੈਨੂੰ ਕੋਈ ਹਟਾ ਕੇ ਵਿਖਾਵੇ, ਕਹਿੰਦੇ ਨਹੀਂ ਭਲਿਆ। ਨਦਰ ਕਰੇ ਤਾਂ ਸਿਮਰਿਆ ਜਾਏ, ਉਹ ਮਿਹਰ ਕਰੇਗਾ ਤੇ ਉਹਦਾ ਨਾਮ ਜਪਿਆ ਜਾਣਾ ਜੀ। ਤੇ ਜਿਹੜੇ ਫਿਰ ਜਪਦੇ ਨੇ ਉਹ ਇਹ ਨਹੀਂ ਆਂਦੇ ਮੈਂ ਜਪਦਾ ਪਿਆ ਜੀ। ਜਿਹੜੇ ਗੁਰੂ ਘਰ ਵੀ ਆਉਂਦੇ ਉਹ ਇਹ ਨਹੀਂ ਆਂਦੇ ਮੈਂ ਗੁਰੂ ਘਰ ਆਉਣਾ। ਉਹ ਪਤਾ ਕੀ ਕਹਿੰਦੇ ਜੀ ਫਿਰ? ਆਪ ਜਪਾਏ ਜਪੇ ਸੋ ਨਾਉ। ਵੀ ਵਾਹਿਗੁਰੂ ਜੀ ਤੁਸੀਂ ਜਪਾ ਲੈਂਦੇ ਜੇ ਤੇ ਅਸੀਂ ਜਪ ਲੈਂਦੇ, ਸਾਡੀ ਪਾਇਆ ਕਿੱਥੇ ਜੀ। ਆਪ ਜਪਾਏ ਜਪੇ ਸੋ ਨਾਉ, ਆਪ ਗਵਾਏ ਸੋ ਹਰ ਗੁਣ ਗਾਉ। ਤੁਸੀਂ ਗਵਾ ਲੈਂਦੇ ਜੇ ਤਾਂ ਅਸੀਂ ਗਾ ਲੈਂਦੇ ਹਾਂ। ਵਾਹਿਗੁਰੂ ਸਾਡੇ ਤੇ ਹੱਥ ਪੱਲੇ ਹੈ ਕੁਝ ਨਹੀਂ ਨਾ ਜੀ। ਸੋ ਮਿਲੇ ਜਿਸ ਲਹਿ ਮਿਲਾਈ। ਵਾਹਿਗੁਰੂ ਜੀ ਤੁਸੀਂ ਹੀ ਜਿਹਨੂੰ ਆਪਣੇ ਨਾਲ ਮੇਲਣਾ ਹੋਵੇ ਨਾ, ਤੁਸੀਂ ਹੀ ਉਹਨੂੰ ਮਿਲਾ ਸਕਦੇ ਜੇ। ਜੋਦੜੀਆਂ ਅਸੀਂ ਕਰ ਸਕਦੇ ਹਾਂ। ਵਾਹਿਗੁਰੂ ਜੀ ਤੁਹਾਡੇ ਜੀਵ ਆ, ਤੁਹਾਡੇ ਬੱਚੇ, ਆਪਣੇ ਚਰਨਾਂ ਨਾਲ ਜੋੜੀ ਰੱਖਿਓ। ਮੇਲ ਲਿਓ ਦਿਆਲ ਢਹਿ ਪਏ ਦੁਆਰਿਆਂ। ਵਾਹਿਗੁਰੂ ਜੀ ਮੇਲ ਲਿਓ ਆਪਣੇ ਨਾਲ ਜੀ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਵਾਹਿਗੁਰੂ ਜੀ ਵਿਛੜੇ ਪਏ ਆ ਜੀ, ਆਪਣੇ ਨਾਲ ਮੇਲ ਲਿਓ ਜੀ, ਆਪਣੇ ਨਾਲ ਮੇਲ ਲਿਓ। ਜੇ ਤੇ ਇਸ ਤਰ੍ਹਾਂ ਦੀਆਂ ਜੋਦੜੀਆਂ ਕਰਾਂਗੇ, ਮਾਲਕ ਆਪੇ ਆਪਣੇ ਨਾਲ ਜੋੜੀ ਰੱਖਣਗੇ ਜੀ, ਮੇਲ ਵੀ ਲੈਵਣਗੇ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਜਿਹੜੇ ਦਰਸ਼ਨਾਂ ਦੀ ਪਿਆਸ ਵਿੱਚ ਬੈਠਦੇ ਨੇ ਨਾ, ਕਈ ਕੋਟ ਦਰਸ਼ਨ ਪ੍ਰਭ ਪਿਆਸ, ਉਹਨਾਂ ਨੂੰ ਕੀ ਮਿਲਦਾ ਜੀ? ਤਿਨ ਕੋ ਮਿਲਿਓ ਪ੍ਰਭ ਅਵਿਨਾਸ਼। ਉਹਨਾਂ ਨੂੰ ਅਵਿਨਾਸ਼ੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਹੜੇ ਜੋ ਮੰਗੀ ਜਾਂਦੇ ਨੇ, ਜੇ ਧੀਆਂ ਪੁੱਤਰਾਂ ਕੋਈ ਪਦਾਰਥ ਮੰਗੀ ਜਾਂਦੇ ਉਹ ਵੀ ਮਿਲਦਾ ਜਾਣਾ ਹੈ, ਪਰ ਜਿਹੜੇ ਰੱਬ ਨੂੰ ਮੰਗਦੇ ਨੇ ਉਹਨਾਂ ਨੂੰ ਰੱਬ ਵੀ ਮਿਲਦਾ ਹੈ। ਅਸੀਂ ਵੀ ਦਾਤਾਂ ਤੋਂ ਦਾਤੇ ਤੱਕ ਪਹੁੰਚਣਾ ਹੈ। ਜਿੱਥੇ ਇੰਨਾ ਕੁਝ ਮੰਗਿਆ ਨਾ, ਹੁਣ ਉਸ ਦਾਤੇ ਨੂੰ ਮੰਗ ਲਈਏ, ਰੱਬ ਨੂੰ ਹੀ ਮੰਗ ਲਈਏ।
ਸੋ ਇਹ ਅੱਜ ਵੀਰਵਾਰ ਦੀ ਵਿਚਾਰ ਸੀ ਜੀ। ਕੱਲ੍ਹ ਸ਼ੁੱਕਰਵਾਰ ਦੀ ਵਿਚਾਰ ਦੇ ਨਾਲ ਸਾਂਝ ਪਾਵਾਂਗੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਕੋਟਾਨ ਕੋਟ ਸ਼ੁਕਰ ਧੰਨਵਾਦ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆਪ ਸਾਰੀ ਰੱਬ ਵਰਗੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।